ਬਾਈ ਜੀ, ਮੈਂ ਕਿਹਾ ਤੁਸੀਂ ਤਾਂ ਹੁਣ ਲੇਟ ਪਛਾਣਿਆ ਮੈਨੂੰ, ਜਿੱਦਾਂ ਲੇਟ ਹੀ ਪਛਾਣਿਆ।
ਨਹੀਂ। ਹਾਂਜੀ।
ਤੇ ਮੈਂ ਜਿੱਦਾਂ ਆਹ ਅਹ ਕਰਾ ਕੇ ਆਇਆ ਸੀਗਾ, ਆਹ ਦਾੜੀ ਦੂੜੀ ਕਰਾ ਕੇ ਆਇਆ ਸੀ, ਮੇਰੀ ਸਹੇਲੀ ਨੇ ਨੀ ਮੈਨੂੰ ਪਛਾਣਿਆ। ਮੈਂ ਕਹਿੰਦੀ ਹੈ ਆਹ ਕੌਣ?
Khan Saab ਕਿਹਨੂੰ ਵੇਚਦਾ?
ਆਹੋ, ਮੈਂ ਕਿਹਾ ਸ਼ੁਕਰ ਕਰੋ ਮੈਨੂੰ ਭਾਜੀ ਨਹੀਂ ਕਹਿਤਾ ਉਹਨੇ। ਭਾਈ ਤੁਸੀਂ ਕੌਣ?
ਭਾਈ ਜਲਦੀ ਕਰ ਲਓ। ਉਹਨੇ ਕਿਹਾ ਮੈਨੂੰ ਕਿਹਾ ਭਾਜੀ ਮੇਰੀ ਗੱਲ ਸੁਣੋ।
ਭਾਈ ਭਾਈ ਜਲਦੀ ਕਰ ਲੋ। ਐ ਬਾਈ ਜੀ, ਮੈਂ ਕਿਹਾ ਤੁਸੀਂ ਤਾਂ ਹੁਣ ਲੇਟ ਪਛਾਣਿਆ ਮੈਨੂੰ, ਜਿੱਦਾਂ ਲੇਟ ਹੀ ਪਛਾਣਿਆ।
ਨਹੀਂ। ਹਾਂਜੀ।
ਤੇ ਮੈਂ ਜਿੱਦਾਂ ਆਹ ਅਹ ਕਰਾ ਕੇ ਆਇਆ ਸੀਗਾ, ਆਹ ਦਾੜੀ ਦੂੜੀ ਕਰਾ ਕੇ ਆਇਆ ਸੀ, ਮੇਰੀ ਸਹੇਲੀ ਨੇ ਨੀ ਮੈਨੂੰ ਪਛਾਣਿਆ। ਮੈਂ ਕਹਿੰਦੀ ਹੈ ਆਹ ਕੌਣ?
Khan Saab ਕਿਹਨੂੰ ਵੇਚਦਾ?
ਆਹੋ, ਮੈਂ ਕਿਹਾ ਸ਼ੁਕਰ ਕਰੋ ਮੈਨੂੰ ਭਾਜੀ ਨਹੀਂ ਕਹਿਤਾ ਉਹਨੇ। ਭਾਈ ਤੁਸੀਂ ਕੌਣ?
ਭਾਈ ਜਲਦੀ ਕਰ ਲਓ। ਉਹਨੇ ਕਿਹਾ ਮੈਨੂੰ ਕਿਹਾ ਭਾਜੀ ਮੇਰੀ ਗੱਲ ਸੁਣੋ।
ਭਾਈ ਭਾਈ ਜਲਦੀ ਕਰ ਲੋ।
ਕੀ ਦੱਸਾਂ ਭਰਾਵਾ, ਸਿੱਧੇ ਮੂੰਹ ਗੱਲੇ ਨਹੀਂ ਕਰਨ ਡਈ। ਮੈਂ ਕਿਹਾ ਕੋਈ ਨਹੀਂ, ਆ ਜਾਣੀ ਦੋ ਚਾਰ ਦਿਨਾਂ 'ਚ। ਕਹਿੰਦੀ ਬਸ ਫਿਰ ਦੋ ਚਾਰ ਦਿਨ ਬਾਅਦ ਹੀ ਮੈਨੂੰ ਮੂੰਹ ਦਿਖਾਇਓ ਆਪਣਾ। ਦੋ ਚਾਰ ਦਿਨ ਬਾਅਦ ਹੀ ਮੈਨੂੰ ਮੂੰਹ ਦਿਖਾਇਓ ਕਹਿੰਦੀ ਆਪਣਾ। ਮੈਂ ਕਿਹਾ ਅੱਛਾ ਜੀ। ਇੱਕ ਤਾਂ ਸਾਲਾ ਇਹ ਬਹੁਤ ਸਿਆਪਾ ਯਾਰ। ਬਾਕੀ ਹੁਣ ਮੈਂ ਤੁਹਾਨੂੰ ਅਗਲੀ ਸਨੈਪ ਦੇ ਵਿੱਚ ਇੱਕ ਮੁੰਡਿਆਂ ਨੂੰ ਕੋਈ ਟ੍ਰਿਕ ਦੱਸਦਾ ਤੁਹਾਨੂੰ, ਉਹ ਜ਼ਰੂਰ ਫੋਲੋ ਕਰਿਓ। ਸੋ ਜਿੰਨੇ ਵੀ ਆਪਣੇ ਭਰਾ ਆ, ਸਾਰਿਆਂ ਨੂੰ ਇੱਕ ਤੁਹਾਨੂੰ ਤਰੀਕਾ ਦੱਸਦਾ। ਜਦੋਂ ਮੰਨ ਲਓ ਸਹੇਲੀ ਕੋਈ ਨਾ ਗੱਲ ਮੰਨੇ, ਬਸ ਉਹਨੂੰ ਇੱਕੋ ਹੀ ਡਰਾਵਾ ਦੇਣਾ ਵਾ। ਜਾਂ ਕੋਈ ਗੱਲ ਤੁਹਾਡੀ ਨਾ ਮੰਨੇ, ਜਾਂ ਤੁਸੀਂ ਗੱਲ ਕੋਈ ਮਨਾਉਣੀ ਹੋਵੇ ਜਾਂ ਅੜੀ ਕਰਦੀ ਹੋਵੇ, ਬਸ ਇੱਕੋ ਹੀ ਉਹਨੂੰ ਡਰਾਵਾ ਦੇਣਾ ਵਾ, ਚੱਲਾਂ ਮੈਂ ਸ਼ੇਵ ਕਰਾਉਣ, ਚੱਲਾਂ ਮੈਂ ਸ਼ੇਵ ਕਰਾਉਣ। ਜੇ ਤੂੰ ਆ ਗੱਲ ਨਹੀਂ ਮੰਨਣੀ ਤੇ ਚੱਲਾਂ ਹੀ ਸ਼ੇਵ ਕਰਾਉਣ ਮੈਂ, ਬਸ ਓਕੇ ਰਿਪੋਰਟ। ਕੁਛ ਕਰਨ ਦੀ ਲੋੜ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ, ਸਿਰਫ ਇਹੀ ਕਹਿਣਾ ਵਾ, ਚੱਲਾ ਸ਼ੇਵ।
ਐ ਬਾਈ ਜੀ, ਮੈਂ ਕਿਹਾ ਤੁਸੀਂ ਤਾਂ ਹੁਣ ਲੇਟ ਪਛਾਣਿਆ ਮੈਨੂੰ, ਜਿੱਦਾਂ ਲੇਟ ਹੀ ਪਛਾਣਿਆ।
ਨਹੀਂ। ਹਾਂਜੀ।
ਤੇ ਮੈਂ ਜਿੱਦਾਂ ਆਹ ਅਹ ਕਰਾ ਕੇ ਆਇਆ ਸੀਗਾ, ਆਹ ਦਾੜੀ ਦੂੜੀ ਕਰਾ ਕੇ ਆਇਆ ਸੀ, ਮੇਰੀ ਸਹੇਲੀ ਨੇ ਨੀ ਮੈਨੂੰ ਪਛਾਣਿਆ। ਮੈਂ ਕਹਿੰਦੀ ਹੈ ਆਹ ਕੌਣ?
Khan Saab ਕਿਹਨੂੰ ਵੇਚਦਾ?
ਆਹੋ, ਮੈਂ ਕਿਹਾ ਸ਼ੁਕਰ ਕਰੋ ਮੈਨੂੰ ਭਾਜੀ ਨਹੀਂ ਕਹਿਤਾ ਉਹਨੇ। ਭਾਈ ਤੁਸੀਂ ਕੌਣ?
ਭਾਈ ਜਲਦੀ ਕਰ ਲਓ। ਉਹਨੇ ਕਿਹਾ ਮੈਨੂੰ ਕਿਹਾ ਭਾਜੀ ਮੇਰੀ ਗੱਲ ਸੁਣੋ।
ਭਾਈ ਭਾਈ ਜਲਦੀ ਕਰ ਲੋ।
ਐ ਬਾਈ ਜੀ, ਮੈਂ ਕਿਹਾ ਤੁਸੀਂ ਤਾਂ ਹੁਣ ਲੇਟ ਪਛਾਣਿਆ ਮੈਨੂੰ।
ਨਹੀਂ।
ਜਿੱਦਾਂ ਲੇਟ ਹੀ ਪਛਾਣਿਆ।
ਹਾਂਜੀ।
ਤੇ ਮੈਂ ਜਿੱਦਣ ਆਹ ਅ, ਕਰਾ ਕੇ ਆਇਆ ਸੀਗਾ, ਆਹ ਦਾੜੀ ਦੂੜੀ ਕਰਾ ਕੇ ਆਇਆ ਸੀ, ਮੇਰੀ ਸਹੇਲੀ ਨੇ ਨੀ ਮੈਨੂੰ ਪਛਾਣਿਆ। ਮੈਂ ਕਹਿੰਦੀ ਹੈ ਆਹ ਕੌਣ?
Khan Saab ਕਿਹਨੂੰ ਵੇਚਦਾ?
ਆਹੋ, ਮੈਂ ਕਿਹਾ ਸ਼ੁਕਰ ਕਰੋ ਮੈਨੂੰ ਭਾਜੀ ਨਹੀਂ ਕਹਿਤਾ ਉਹਨੇ। ਭਾਈ ਤੁਸੀਂ ਕੌਣ?
ਭਾਈ ਜਲਦੀ ਕਰੋ। ਉਹਨੇ ਕਿਹਾ ਭਾਜੀ ਮੇਰੀ ਗੱਲ ਸੁਣੋ।
ਭਾਈ ਭਾਈ ਜਲਦੀ ਕਰ ਲਓ ਨਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।